ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸੇਰੋਂ ਦੇ ਬਿਲਕੁਲ ਨਜ਼ਦੀਕ, ਨੌਸ਼ਹਿਰੇ ਪੰਨੂਆਂ ਦੇ ਤੇ ਸੇਰੋਂ ਦੇ ਬਿਲਕੁਲ ਸੈਂਟਰ ਦੇ ਵਿੱਚ ਦੋਸਤੋ ਪਿੰਡ ਚੰਬਲ। ਵੀਰ ਜੱਸੇ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ ਵੀਰ ਜੱਸੇ ਹੋਣਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਨਗ ਜਿਹੜੇ ਆਪਾਂ ਤੁਹਾਨੂੰ ਤੋਕੜ ਗੱਬਣ ਦਿਖਾਉਣੇ ਆ। ਇੱਕ ਵਹਿੜ ਸੱਜਰ ਤਾਜੀ ਸੂਈ ਸਵਾਈ ਆ, ਠੀਕ ਆ ਜੀ, ਤੇ ਚਾਰ ਨਗ ਜਿਹੜੇ ਆ ਤੋਕੜ ਗੱਬਣ ਆ। ਰੇਟ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੋਊਗਾ, ਠੀਕ ਆ ਜੀ। ਸੋ ਕਿੰਨੇ ਕਿੰਨੇ ਸਮੇਂ ਦੇ ਪਸ਼ੂ ਇਹ ਗੱਬਣ ਆ ਤੇ ਕਿੰਨਾ ਥੱਲੇ ਇਹਨਾਂ ਦੇ ਮਿਲਕ ਹਾਜ਼ਰ ਆ, ਪੂਰੀ ਗੱਲਬਾਤ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਤਰੀਕ ਅੱਜ ਤੁਸੀਂ ਨੋਟ ਕਰ ਲਓ, 19 ਜਨਵਰੀ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਵਜੇ ਦਾ। ਸੋ ਪੂਰੀ ਗੱਲਬਾਤ ਕਰ ਲਵਾਂਗੇ, ਜੱਸਾ ਵੀਰ ਆਪਣੇ ਨਾਲ ਹੋਊਗਾ ਤੇ ਨਾਲ ਦੀ ਨਾਲ ਹੀ ਪ੍ਰਤਾਪ ਵੀਰ ਵੀ ਹੋਊਗਾ, ਠੀਕ ਆ ਜੀ। ਸੋ ਪਹਿਲਾਂ ਵੀ ਇਹ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪ੍ਰਤਾਪ ਵੀਰ ਇੱਥੋਂ ਵੀ ਦੋਸਤੋ ਵੀਡੀਓ ਪਾਉਂਦਾ ਰਿਹਾ, ਠੀਕ ਆ ਜੀ। ਤੇ ਕੈਰੋਂ ਤੋਂ ਵੀ ਕਾਫੀ ਵੀਡੀਓ ਪ੍ਰਤਾਪ ਸਿੰਘ ਹੋਣਾਂ ਨੇ ਪਾਈਆਂ ਨੇ ਤੇ ਮਾਲ ਤੁਹਾਨੂੰ ਆਪਾਂ ਦਿਖਾ ਦਾਂਗੇ, ਖੁੱਲੀਆਂ ਛੋਟਾਂ ਹੋਣਗੀਆਂ, ਠੀਕ ਹੈ। ਜਾਇਜ਼ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਜਿਹੜੇ ਤੁਹਾਨੂੰ ਇਸ ਘਰੋਂ ਵੀ ਆਪਾਂ ਦਿਖਾ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਸੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ, ਠੀਕ ਠਾਕ ਜੋ?
ਬਹੁਤ ਵਧੀਆ ਜੱਸੇ, ਕਾਇਮ ਸਿਹਤਾਂ ਵੀਰ?
ਹਾਂਜੀ ਹਾਂਜੀ, ਵਧੀਆ ਵਧੀਆ। ਹੋਰ ਮੇਰੇ ਵੀਰਾਂ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਪ੍ਰਤਾਪ ਸਿੰਘ, ਜੈ ਹਿੰਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਜੈ ਹਿੰਦ। ਤਕੜੇ ਹੋ ਕੇ ਨਾ ਸ਼ੇਅਰ ਕਰਿਆ ਕਰੋ, ਇਹੋ ਹੀ ਬੇਨਤੀ ਆ ਬਸ।
ਹਾਂ, ਬਿਲਕੁਲ ਜੀ, ਬਿਲਕੁਲ।
ਹੋਰ ਸੰਧੂ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਪ੍ਰਤਾਪ, ਹੋਰ ਕਾਇਮ?
ਹਾਂ, ਸਾਰੇ ਭੈਣ ਭਰਾ।
ਹੋ ਗਿਆ ਤੰਦਰੁਸਤ ਫਿਰ?
ਚੜ੍ਹਦੀ ਕਲਾ ਕਰੇ। ਹਾਂਜੀ, ਹੁਣ ਮੈਂ ਕਾਇਮ ਆ ਭਾਜੀ।
ਨਹੀਂ, ਭੈਣ ਭਰਾ ਪੁੱਛਦੇ ਰਹਿੰਦੇ ਨੇ ਵੀ ਥੋੜਾ ਜਿਹਾ ਸੱਟ ਸੁੱਟ ਲੱਗਣ ਤੋਂ ਬਾਅਦ ਇੱਕ ਵਾਰੀ ਤੰਦਰੁਸਤੀ ਫਿਰ ਬੜੀ ਜ਼ਰੂਰੀ ਆ।
ਮਹਾਰਾਜ ਬਾਬਾ ਬੁੱਢਾ ਸਾਹਿਬ ਉਹਨਾਂ ਤੇ ਵੀ ਚੜ੍ਹਦੀ ਕਲਾ ਕਰੇ ਸੰਧੂ ਸਾਹਿਬ।
ਹਾਂ, ਤੇ ਫਿਰ ਪ੍ਰਤਾਪ ਸਿੰਘ, ਫਿਰ ਭਾਰੀਆਂ ਛੋਟਾਂ ਇੱਥੇ ਵੀ ਉਵੇਂ ਹੀ?
ਹਾਂ, ਨਾ ਸੁੱਟ ਦਿਆਂਗੇ ਆਪਾਂ, ਫਿਕਰ ਨਾ ਕਰੋ।
ਕਿਵੇਂ, ਮਾੜਾ ਇਸ਼ਾਰਾ ਕਰਕੇ ਦੱਸੀ। ਆਹ ਜਿਹੜਾ ਐ ਲਾ ਕੇ ਤੇ ਫਿਰ ਐ ਸੁੱਟਿਆ ਜਾਂਦਾ।
ਇਹ ਸੰਧੂ ਸਾਹਿਬ ਬੜੇ ਚਿਰ ਬਾਅਦ ਆਇਆ।
ਹਾਂ।
ਸਮਾਨ ਤਾਂ ਬਣਦਾ ਇਹਦਾ।
ਨਹੀਂ ਨਹੀਂ, ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ।
ਬਣਦਾ ਨਾ, ਆ ਇਧਰ।
ਨਹੀਂ ਨਹੀਂ ਨਹੀਂ।
ਹਾਂ।
ਸਭ ਗੱਲ ਹੈ, ਮੇਰਾ ਭਰਾ ਵਾ, ਚਲੋ ਧੰਨਵਾਦ ਆ, ਸਿਆਲ ਤੇ ਲੰਘ ਚੱਲਿਆ ਗਿੱਲ ਸਾਹਿਬ ਨੇ।
ਕੋਈ ਨੀ, ਗਰਮੀਆਂ ਵਾਲੀ ਫੇਰ ਦੇ ਦਾਂਗੇ।
ਹਾਂ, ਕੋਈ ਗੱਲ ਨਹੀਂ। ਹਾਂ, ਬਿਲਕੁਲ ਜੀ, ਬਿਲਕੁਲ।
ਨਹੀਂ, ਆਪਣਾ ਭਰਾ ਵਾ ਦਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਗਲਤੀ ਮੰਗਦਾ ਵਾਂ ਜੇ ਅੱਗਾ ਪਿੱਛਾ ਹੋ ਗਿਆ ਤੇ ਗਿੱਲ ਸਾਹਿਬ ਤੋਂ। ਕੋਈ ਗੱਲ
ਇਸੇ ਤਰ੍ਹਾਂ ਹੀ ਹੈ।
ਇਦਾਂ ਹੀ ਚੱਲਦਾ ਸੰਧੂ
ਨਹੀਂ ਭਰਾ,
ਭੈਣ ਭਰਾ
ਸਾਹਿਬ।
ਚਲੋ ਹੋ ਜਾਂਦਾ ਕੋਈ ਗੱਲ ਨਹੀਂ, ਮਾਫ
ਨੇ ਆਪਣੇ ਸਾਰੇ ਸੱਜਣ ਵੀਰ ਆ ਜੀ,
ਹਾਂਜੀ ਹਾਂਜੀ
ਕਰਿਓ ਆਪਾਂ ਭਰਾ।
ਸਾਰੇ ਸੱਜਣ ਵੀਰ ਆ।
ਹਾਂਜੀ
ਸਾਰੇ ਭੈਣ ਭਰਾਵਾਂ ਤੋਂ ਆਪਾਂ ਮਾਫੀ ਮੰਗਦੇ ਆ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੋ ਜਾਂਦਾ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ
ਪ੍ਰਤਾਪ ਪਹਿਲਾਂ ਵੀ ਕੰਮ ਕੀਤਾ ਕਰਦਾ ਰਿਹਾ, ਵੀਰ ਸਤਨਾਮ ਸਿੰਘ ਹੋਣਾਂ ਦੇ ਨਾਲ ਵੀ ਵੀਰ ਹੋਣਾਂ ਨੇ ਬੜੀਆਂ ਵੀਡੀਓ ਪਾਈਆਂ ਨੇ, ਉੱਥੋਂ ਵੀ ਬੜੀਆਂ ਭਾਰੀਆਂ ਛੋਟਾਂ, ਭਾਰੀਆਂ ਭਾਰੀਆਂ ਆਫਰਾਂ ਦਿੱਤੀਆਂ ਨੇ, ਠੀਕ ਹੈ ਜੀ।
ਹਾਂਜੀ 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 ਹਾਂਜੀ
ਉਸ ਘਰੋਂ ਵੀ ਜਦੋਂ ਵੀ ਮਾਲ ਵਿਖਾਇਆ ਤੇ ਵੀਰ ਹੁਣ ਜੱਸ ਹੋਣਾਂ ਦੇ ਨਾਲ ਦੋਸਤੋ ਪ੍ਰਤਾਪ ਸਿੰਘ ਹੋਣੀ ਇੱਥੇ ਪੂਰੀ ਜਿਹੜੀ ਇਹ ਭੂਮਿਕਾ ਨਿਭਾਉਣਗੇ, ਠੀਕ ਹੈ ਜੀ।
ਹਾਂਜੀ
ਜਿੰਨੀ ਵੀ ਹੈਗੀ ਆ, ਦੋਵੇਂ ਭਰਾ ਰਲ ਮਿਲ ਕੇ ਕੰਮ ਕਰਦੇ ਆ ਤੇ ਜਿੰਨੀਆਂ ਵੀ ਛੋਟਾਂ ਹੋਣਗੀਆਂ, ਜਿੰਨਾ ਵੀ ਮਾਣ ਤਾਣ ਹੋਊਗਾ, ਪੂਰਾ ਰਲ ਮਿਲ ਕੇ ਜਿਹੜਾ ਕੀਤਾ ਜਾਊਗਾ।
ਹਾਂਜੀ।
ਤੇ ਅੱਜ ਵੀਰ ਜੱਸ ਮਾਲ ਘੱਟੋ ਘੱਟ ਪੰਜ ਕੁ ਵਹਿੜਾਂ ਆਪਾਂ ਦਿਖਾਉਣੀਆਂ ਨੇ।
ਤਿੰਨ ਤੋਕੜਾਂ ਗੱਭਣਾਂ ਜੀ, ਇੱਕ ਤੋਕੜ, ਇੱਕ ਸੱਜਰ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਇੱਕ ਹੀ ਆਪਣੇ ਕੋਲ ਸੱਜਰ ਤਾਜੀ ਸੂਈ ਹੋ?
ਇੱਕ ਹਾਂਜੀ, ਤਾਜੀ ਸੂਈ ਆ ਪਰਸੋਂ।
ਬਾਕੀ ਚਾਰ ਨਗ ਜਿਹੜੇ ਤੋਕੜ ਗੱਭਣ ਚੈੱਕ ਪਾਸ।
ਨਹੀਂ, ਇੱਕ ਤੋਕੜ ਕੱਲੀ।
ਇੱਕ ਕੱਲੀ ਤੋਕੜ ਆ ਤੇ ਤਿੰਨ ਪਾਸ ਆ ਜਿਹੜੀਆਂ।
ਹਾਂਜੀ, ਬਾਕੀ ਹਾਂਜੀ, ਪਾਸ ਆ, ਕੋਈ ਚੌਵਾਂ ਦੀ, ਕੋਈ ਪੰਜਾਂ ਦੀ, ਕੋਈ ਸਾਢੇ ਪੰਜਾਂ ਦੀ।
ਠੀਕ ਆ ਜੀ।
ਹਾਂਜੀ।
ਤੇ ਕਰ ਦਈਏ ਫਿਰ ਡਿਟੇਲਾਂ ਸ਼ੁਰੂ।
ਹਾਂਜੀ।
ਤੇ ਪਹਿਲਾਂ ਸਭ ਤੋਂ ਜੱਸ ਵੀਰੇ ਆ ਜਿਹੜੀ ਵਹਿੜ ਆਪਣੇ ਕੋਲ ਖੜੀ ਆ, ਤੋਕੜ ਆ।
ਇਹ ਤੋਕੜ ਹੈ ਸੰਧੂ ਸਾਹਿਬ। ਹਾਂਜੀ, ਇਹਦੇ ਸਰ 7 ਕਿਲੋ ਦੁੱਧ ਹੋਊਗਾ। ਇਹ ਆਪਣੇ ਤੋਂ ਕੱਲ ਹੀ ਆਈ ਹੈ ਜੀ।
ਠੀਕ ਹੈ ਜੀ। ਕੱਲ ਹੀ ਆਈ ਹੈ।
ਹਾਂ, ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਹੀ ਜੂੜ ਪਾ ਕੇ ਥੱਲੇ ਬਹਿ ਜਾਣਾ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਹੈ, ਥਣ ਤੁਹਾਨੂੰ ਚੰਗਾ।
ਤੇ ਇਸ ਵਕਤ ਦੁੱਧ ਕਿੰਨਾ?
ਇਹਦੇ ਥੱਲੇ 7 ਕਿਲੋ ਹੋਊਗਾ ਜੀ ਅਜੇ। ਦੁੱਧ 10 ਕਿਲੋ ਕਰ ਜੂਗੀ ਸੰਧੂ ਸਾਹਿਬ ਇਹ।
7 ਕਿਲੋ ਦੁੱਧ ਆ। ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਤੋਕੜ ਨਾਗਾ ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ ਦਾ ਕ੍ਰੋਸ ਕੋਈ ਭਰਾ ਮੰਨ ਸਕਦਾ ਹੈ।
ਹਾਂਜੀ।
ਇੱਕ ਬਰਾਊਨ ਤੇ ਕਰੀਮ ਜਿਹਾ ਰੰਗ ਆ ਇਹਦਾ ਕਰਮਾਂ ਵਾਲੀ ਦਾ, ਠੀਕ ਆ ਜੀ। ਤੇ ਹੈਗੀ ਮੈਨੂੰ ਤਾਂ ਨਵਾਂ ਅੰਗ ਆ, ਦੂਜਾ ਕੁ ਸੂਬੇ ਆ।
ਦੂਜਾ ਸੂਆ, ਦੂਜਾ ਸੂਆ।
ਤੇ ਠੀਕ ਹੈ ਜੀ। ਲਓ ਦੋਸਤੋ, ਦੂਜਾ ਕੁ ਸੂਆ ਇਸ ਵਕਤ ਪ੍ਰੈਜ਼ੈਂਟ ਟਾਈਮ 'ਤੇ ਚੱਲਣ ਡਈ ਹੋਊਗੀ ਤੇ 7 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਬਾਕੀ ਹਾਈਟ ਕੱਦ ਦੀ ਆਪਾਂ ਨੋਟ ਕਰਾ ਦਿੰਦੇ ਆ, ਜਿੱਦਾਂ ਕਿ ਨਾਰਮਲੀ ਆਪਾਂ ਜਰਸੀਆਂ ਵੇਖਦੇ ਆ, ਠੀਕ ਆ ਜੀ। ਬਾਹਲੀ ਦਰਮਿਆਨੀ ਹਾਈਟ ਨਹੀਂ ਗੀ, ਮੀਡੀਅਮ ਜੀ ਹਾਈਟ ਆ। ਤੇ ਚੋਣ ਚਵਾ ਦੀ ਜੱਸ ਕਿਵੇਂ ਆ?
ਮੈਂ ਨਾ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ।
ਐਨ ਓਕੇ ਰਿਪੋਰਟ ਬਿਲਕੁਲ ਚਵਾਈ।
ਓਕੇ, ਹਾਂ, ਥਣ ਤੁਹਾਨੂੰ ਬਹੁਤ ਵਧੀਆ ਸੋਹਣਾ ਗੋਲਿਆ।
7 ਕਿਹਾ ਤੇ 7 ਕੁ ਨਿਕਲ ਆਊਗਾ ਦੁੱਧ ਪੂਰਾ।
ਸੱਤ ਹੈ, ਸੱਤ ਹੈ ਤੇ ਸੱਤ ਹੀ ਦੱਸਤਾ, ਅੱਠ ਨਹੀਂ ਆਪਾਂ ਕਹਿ।
ਠੀਕ ਆ ਜੀ।
ਹਾਂਜੀ।
ਠੀਕ ਆ। ਤੇ ਬਾਕੀ ਚੋਣ ਚਾਣ ਦੀ ਤੁਸੀਂ ਦੱਸ ਹੀ ਦਿੱਤਾ ਵੀ ਇੱਕ ਨੰਬਰ।
ਅਜੇ ਦੁੱਧ, ਹਾਂਜੀ, ਚੋਣੇ ਸਹੀ ਅਜੇ ਸੰਧੂ ਸਾਹਿਬ ਦੋ ਹੋਰ ਵਾਜੂਗੀ।
ਹਾਂ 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 ਆ ਪਸ਼ੂ ਸਾਰੇ ਅੱਜ ਭਲਕ ਦੇ ਵਿੱਚ ਹੀ ਇਕੱਠੇ ਕੀਤੇ ਹੋਣਗੇ।
ਟਾਲਾ ਹਰਿਆ ਹੋ ਗਿਆ ਨਾ ਵੱਧ। ਆਪਣੇ ਤਾਂ ਨਾਲੇ ਆਈ ਕੱਲ ਹੈ ਜੀ, ਇੱਕ ਦਿਨ ਵਿੱਚ ਆਪਾਂ ਕੀ। ਹਾਂਜੀ ਹਾਂਜੀ, ਕੱਲ ਕੋ ਅੱਜ ਆਏ ਆ, ਕੋ ਕੱਲ ਆਏ ਆ ਜੀ।
ਠੀਕ ਆ, ਠੀਕ ਆ।
ਹਾਂਜੀ
ਲੈ ਪ੍ਰਤਾਪ ਭਾਈ ਤੋਰ ਦੇ, ਬਾਅਦ ਚ ਦਿਖਾ ਦਿਓ ਪਾਣੀ ਥੋੜਾ, ਵੀਡੀਓ ਫਿਰ ਆਪਣੀ ਲੇਟ ਹੋ ਜਾਣੀ ਹੈ।
ਹਾਂਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ ਜੀ। ਥਣ ਵੈਸੇ ਚਾਰ ਆ, ਕੋਈ ਫੋੜ ਛਾਂਕ ਨਹੀਂ ਗੀ, ਠੀਕ ਆ ਜੀ। 7 ਕਿਲੋ ਦੁੱਧ ਤੇ ਤੋਕੜ ਨਾਗ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਬਾਕੀ ਜਰਸੀ ਦੇ ਵਿੱਚ ਕ੍ਰੋਸ ਆਂਗਾ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਪਲੀ ਪੁਲੀ ਚੰਗੀ ਆ ਜਿੱਡੀ ਵੀ ਤੁਸੀਂ ਵੇਖੋਗੇ, ਠੀਕ ਆ ਜੀ, ਰੱਜੀ ਪੁੱਜੀ ਆ, ਬਾਕੀ ਪੰਤਰ ਪੁੰਤਰ ਚੰਗੀ ਆ।
ਅਜੇ ਇਹ ਸੰਧੂ ਸਾਹਿਬ ਆਈ ਭੁੱਖੇ ਘਰੋਂ ਆ ਤੇ ਤੂੜੀ ਖਾਈ ਜਾਂਦੀ ਆ, ਵੇਖ ਲਓ ਸਾਹਮਣੇ।
ਹਾਂ,
ਟਾਲਾ ਇੱਕ ਮੁੱਠ ਨਹੀਂ ਹੈਗਾ ਗਾੜੀ। ਥਣ ਥੁਣ ਚੰਗਾ।
ਆਹ ਵੇਖੋ ਜੀ, ਠੀਕ ਆ। ਤੇ ਜਸ ਵੀਰੇ ਕੀ ਮੁੱਲ ਕਰਦਾ ਇਹਦਾ?
ਮੁੱਲ ਜਾਇਜ਼ ਹੀ ਆ ਸੰਧੂ ਸਾਹਿਬ, ਦੇ ਦਾਂਗੇ 32,000 ਦੀ ਸੰਧੂ ਸਾਹਿਬ।
ਆ 32 ਦੀ।
ਹਾਂਜੀ।
ਤੇ ਪ੍ਰਤਾਪ ਕੀ ਕਹਿੰਦਾ ਹੁੰਦਾ ਫਿਰ?
ਲੈ ਲੈ
ਬੱਤੀ ਬੁੱਤੀ ਕੋਈ ਨਹੀਂ ਗਾ, ਬੱਤੀ ਨਾਲ ਲੱਗਦੀ ਆ ਨਾ ਸੰਧੂ ਸਾਹਿਬ ਤੇ ਮੁੜ ਕੇ ਝਟਕੇ ਲੱਗਦੇ ਆ। ਬੱਤੀ ਵਾਲਾ ਨਹੀਂ ਕੰਮ ਕਰਨਾ।
ਹਾਂ,
25,000 ਦੀ ਸੰਧੂ ਸਾਹਿਬ ਦਾ।
ਲੈ ਇੰਨਾ ਗੁਰੂ
25,000 ਦੀ।
ਅਦੇ ਤੇ ਲਾ ਕੇ ਸੁੱਟਣਾ ਤੇ ਫਿਰ ਲਾ ਕੇ ਸੁੱਟਣ ਦਾ ਕੀ ਫਾਇਦਾ ਸੰਧੂ ਸਾਹਿਬ?
ਆਹੋ, 25,000 ਦੀ।
ਹਾਂ, 25,000 ਦੀ ਬਿਲਕੁਲ ਪਾਸ।
ਲੈ ਹੁਣ
ਲਓ ਵੀ 25,000 ਦੀ ਵੱਛੀ ਦੋਸਤੋ ਮਿਲ ਜੂਗੀ ਤੁਹਾਨੂੰ ਤੇ ਵਿੱਚੋਂ ਮਾਨਤਾਨ ਛੋੜ ਛੱਪੇ ਹੋਣਗੇ, ਠੀਕ ਆ ਜੀ।
100 ਰੁਪਇਆ ਛੋੜੀ ਹੋਊ ਸੰਧੂ ਸਾਹਿਬ ਇੱਥੇ।
ਉਹ ਪਹਿਲਾਂ ਮੈਂ ਗੱਲ ਕਹਿਤੀ ਵੀ ਜਿੱਥੇ ਪ੍ਰਤਾਪ ਖੜਿਆ ਉੱਥੇ ਕੋਈ ਨਾ ਅੜਿਆ ਹੈ, ਅੜਨ ਦੇਣਾ ਨਹੀਂ ਕੁਛ ਹੈ।
ਹਾਂਜੀ, ਜ਼ਿਆਦਾ ਨਹੀਂ। ਹਾਂਜੀ, ਨਹੀਂ, ਇਹ ਤੇ ਲਾ ਜ਼ਿਆਦਾ ਨਹੀਂ ਲਾਉਂਦਾ ਇਹਦੇ ਜ਼ਿਆਦਾ।
ਇਸ਼ਾਰੇ ਪ੍ਰਤਾਪ ਉਸ ਹਿਸਾਬ ਦਾ ਕਰਦਾ ਪਿਆ ਵੀ ਕੋਈ ਅੜੇ ਨਾ, ਠੀਕ ਹੈ।
ਹਾਂ,
ਜੇ ਸੰਧੂ ਸਾਹਿਬ ਮੈਂ ਅੜੂ ਨਾ ਤੇ ਤਾਂਹੀਓ ਮਾਲ ਵਿਕੂਗਾ।
ਹਾਂ,
ਭਾਅ ਲਾ ਲਾ ਕੇ ਸੁੱਟਾਂਗੇ ਤੇ ਗਾਹਕ ਨਾ ਖਲੋ, ਗਾਹਕ ਉੱਡਦਾ ਹੀ ਆਊਗਾ।
ਉੱਡਦਾ ਜਾਊਗਾ, ਐਂ ਹੀ ਆ, ਸੱਚੀ ਗੱਲ ਆ ਬਈ।
ਹਾਂ,
ਆ ਵੀ
ਲਓ ਵੀ ਦੋਸਤੋ, ਅੱਗੇ ਇੱਕ ਸਾਹੀਵਾਲ ਦਾ ਕ੍ਰਾਸ ਅੰਗ ਤੁਹਾਨੂੰ ਵਿਖਾ ਦਿੰਦੇ ਆ।
ਗਾਂ ਤੀਜੇ ਦੀ ਹਾਂਜੀ, ਤੀਜੇ ਦੀ ਗੱਭਣ 5 ਮਹੀਨੇ ਦੀ, 5 6 ਕਿਲੋ ਦੁੱਧ।
ਤੇ ਜਸਵੀਰ ਤੋਕੜ ਗੱਬਣ, ਤੀਜੇ ਸੂਬੇ ਦੀ ਗੱਬਣ, 5 ਮਹੀਨਿਆਂ ਦੀ, 6 ਕਿਲੋ ਦੁੱਧ ਆ ਦੋਸਤੋ ਥੱਲੇ, 5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਹੋਏ ਨੇ ਪਸ਼ੂ ਸਾਰੇ, ਠੀਕ ਹੈ ਜੀ। ਮੇਰਾ ਭਰਾ ਕੋਈ ਆਪਦੀ ਫਾਰਮੈਲਿਟੀ ਕੋਈ ਕ੍ਰਾਈਟੇਰੀਆ ਉਹ ਪੂਰਾ ਕਰਨਾ ਚਾਹੁੰਦਾ ਤੇ ਬੇਝਿਜਕ ਆਪਣੀ ਤਸੱਲੀ ਕਰੋ,
ਉਹ ਸੰਧੂ ਸਾਹਿਬ ਆਦਾ ਕਰ ਸਕਦਾ। ਹਾਂਜੀ, ਆਪਾਂ ਚੈੱਕ ਕਰਾ ਕੇ ਫੇਰ ਹੀ ਲੈਣਾ, ਤੁਹਾਨੂੰ ਪਤਾ।
ਠੀਕ ਹੈ ਜੀ। 6 ਕਿਲੋ ਦੁੱਧ ਤੇ 5 ਮਹੀਨਿਆਂ ਦੀ ਗੱਭ ਚੈੱਕ ਪਾਸ ਆ ਤੇ ਚਾਰੇ ਥਣ ਬਿਲਕੁਲ ਓਕੇ ਰਿਪੋਰਟ।
ਹਾਂਜੀ, ਚੈੱਕ ਪਾਸ। ਮੈਂ ਨਾ ਇਹ ਇੱਕ ਚ ਮਾੜਾ ਸੰਧੂ ਸਾਹਿਬ ਮਾੜਾ ਜਿਹਾ ਛੱਟਾ ਲਾਉਂਦੀ ਪਰਲੇ ਥਾਂ ਚੋਂ।
ਬਹਿਣੀ ਵਾਲੇ ਬਹਿਣੀ ਬਾਈ ਵਾਲਾ ਅਗਲਾ।
ਇਧਰੋਂ, ਹਾਂ ਇਧਰੋਂ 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 ਵਿਖਾ ਦਿਓ ਮਾੜਾ ਜਿਹਾ, ਐਵੇਂ ਦੱਸਣਾ ਚੰਗਾ ਹੁੰਦਾ ਵੀਰੋ ਭਰਾਵਾਂ ਨੂੰ।
ਹਾਂ ਹਾਂਜੀ ਹਾਂਜੀ,
ਤੇ ਆਹ ਜਿਹੜਾ ਨਹੀਂ ਮਗਰਲਾ, ਇਹ ਚੋਂ ਮਾੜਾ ਜਿਹਾ ਐਵੇਂ ਬੇਮਲੂਮਾ ਜਿਹਾ, ਜ਼ਿਆਦਾ ਨਹੀਂ ਮਗਰਲੇ ਚੋਂ।
ਹਾਂ ਠੀਕ ਆ, ਮਗਰਲੇ ਚ ਠੀਕ ਆ ਜੀ।
ਹਾਂ, ਬਾਕੀ ਨਹੀਂ ਕੋਈ।
ਜਾਂ ਪ੍ਰਤਾਪ ਵੀਰ ਖੋਲ ਕੇ ਦਿਖਾ ਦਈਏ ਫਿਰ।
ਹਾਂਜੀ, ਉਹ ਮਾੜਾ।
ਲਓ ਦੋਸਤੋ, ਮਗਰਲੇ ਥਾਂ ਦੇ ਵਿੱਚ ਮਾੜਾ ਜਿਹਾ ਕੋਈ ਛੱਟਾ ਲਾਉਂਦੀ ਆ, ਤੁਹਾਨੂੰ ਵਿੱਚ ਨੋਟ ਕਰਾ ਦਿੱਤਾ, ਸਾਹੀਵਾਲ ਅੰਗ ਦੇ ਵਿੱਚ ਹੀ ਆ।
ਹਾਂਜੀ, 18 ਕਿਲੋ ਦੁੱਧ ਭਰਿਆ ਸੱਜਰ ਨੇ ਸੰਧੂ ਸਾਹਿਬ।
ਹਾਂ ਹਾਂ, ਸੱਜਰ ਨੇ
ਹਾਂਜੀ, ਕਿਉਂ ਤੁਹਾਨੂੰ ਚੱਡਾ ਹੀ ਦੱਸਦਾ ਜੀ,
ਇਸ ਵਕਤ 7 ਕਿ 6, 6 ਕਿਲੋ।
6 ਕਿਲੋ ਹੋਊਗਾ ਜੀ। ਹਾਂ, ਹੋਵੇ 6 ਤੋਂ ਬਾਹਰ, ਆਪਾਂ 6 ਦੱਸਾਂਗੇ।
ਬਾਕੀ ਝੋਲਾ ਝਾਲਾ ਚੰਗਾ, ਸੱਜਰ ਦਾ ਦੁੱਧ ਰਿਹਾ ਹੋਊਗਾ। ਹੁਣ 5 ਮਹੀਨੇ ਦੇ ਤੇ ਚੈੱਕ ਪਾਸ ਹੀ ਆ, ਕੋਈ 2-3 ਮਹੀਨੇ ਦੋ ਤੱਕ ਪਸ਼ੂ ਸੌਰ ਦਾ ਬਣਦਾ ਵੀ ਹੈ ਤੇ ਜ਼ਿਆਦਾ ਨਾ ਕੋਈ 8 7 8 9 8 7 ਮਹੀਨਿਆਂ ਦੇ ਵਿੱਚ ਵੀ ਕੋਈ 5 ਕਿਲੋ 18 ਕਿਲੋ ਸੱਜਰ।
ਹਾਂਜੀ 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 ਹਾਂ, 18 ਕਿਲੋ ਦੁੱਧ ਆਂਦੇ ਭਰਦੀ ਰਹੀ ਆ। ਹਾਂਜੀ ਹਾਂਜੀ, ਸੱਜਰ ਤਾਂ ਤੁਹਾਨੂੰ ਚੱਡਾ ਹੀ ਦੀਦਾ ਤੇ ਵੱਤ ਬੁੱਤ
ਹਾਂ ਲਓ ਵੀ ਦੋਸਤੋ, ਸੱਜਰ ਦਾ ਦੁੱਧ ਵੀ ਤੁਹਾਨੂੰ ਨੋਟ ਕਰਾਤਾ ਵੀ ਕੋਈ 18 17 18 ਲੀਟਰ ਦੁੱਧ ਭਰਾਉਂਦੀ ਰਹੀ ਆ, ਠੀਕ ਆ ਜੀ।
ਤੇ ਨਾਲੇ
ਬਾਕੀ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ।
ਕਿਹੜਾ ਵਿਖਾਈਏ ਸੰਧੂ ਸਾਹਿਬ ਇੱਕ
ਹੈ ਠੰਡੀ ਸੀਲ ਆ, ਇਹ ਨਹੀਂ ਮੰਨ ਲਾ ਕੋਈ ਲੱਤ ਛੱਡ ਮਾਰਦੀ, ਏਦਾਂ ਵੰਗਾ ਪਾ ਕੇ ਪਹਾੜਾ ਪਾਉਣਾ ਪਾਓ, ਨਹੀਂ ਤੇ ਏਦਾਂ ਹੀ ਥੱਲੇ ਬਹਿ ਜਾਓ।
ਹਾਂ ਠੀਕ ਆ ਜੀ,
ਆ ਨਾੜਾਂ ਵੇਖੋ ਕਿਦਾਂ ਥਣਾਂ ਤੇ ਆਈਆਂ ਵੇ।
ਆਹ ਦੇਖੋ ਜੀ,
ਹਾਂਜੀ,
ਠੀਕ ਆ। ਤੇ ਇਹ ਜਸਵੀਰ ਕਿੰਨੇ ਦੀ ਦੇ ਰਿਹਾ ਫਿਰ?
ਇਹ 42,000 ਦੀ ਦੇਣਾ ਸੰਧੂ।
42। ਕਸਰਾਂ ਕੁਸਰਾਂ ਕੱਢ ਕੇ ਛੋਟਾਂ ਛਾਟਾਂ ਕਰਕੇ ਪੂਰੀਆਂ
35,000 ਦੀ।
ਲੈ
35 ਦੀ।
ਹਾਂ ਬਿਲਕੁਲ ਭਾਸੂ 5 ਮਹੀਨੇ ਦੀ ਗੱਭਣ 35,000 ਦੀ।
ਬੈਠ ਚੰਗੀ ਹੈ।
ਆਹੋ ਦਾ ਮਿੱਠਾ
ਹੁਣ ਇਹਨੇ ਕਰ ਹੀ ਦਿੱਤਾ ਤਾਂ ਹੁਣ ਕੀ ਆਖਣਾ,
ਮੈਂ ਕਿਹਾ ਸ਼ਾਇਦ ਹੋਰ ਕੋਈ ਜਾਇਜ਼ ਨਿਕਲ ਆਵੇ।
ਹੁਣ ਗੁੰਜਾਇਸ਼ ਰਹਿ ਹੀ ਨਹੀਂ ਗਈ।
ਤੇ ਗਿੱਲ ਮੁੱਲ ਜ਼ਿਆਦਾ ਨਹੀਂ ਪਾਉਣ ਦੇਣਾ।
ਆਹੋ
ਇਹਦਾ ਪੱਟੇ ਦੇ ਪਾਪਾ ਸੁੱਟਿਆ ਫੋਨ ਨਾ ਚੁੱਕੇ ਜਾਣਗੇ।
ਉਹ ਪ੍ਰਤਾਪ ਸਿੰਘ,
ਇਹਨਾਂ ਤੁਹਾਨੂੰ ਭਰਾ ਵੀ ਮਾਫ ਕਰਨਾ।
ਉਹ ਗੱਲ ਜੋੜਦੇ ਫਿਰ ਗਿੱਲ ਪੈਸੇ ਹੁਣ ਮਰ ਕੇ ਲੈਣ ਦੇਣ ਚ ਕਰੀ ਥੋੜੀ ਢਿੱਲ ਹੈ।
ਢਿੱਲ ਕਰਤੀ ਹੁਣ
ਹਾਂ ਢਿੱਲ ਕਰਦੇ
ਢਿੱਲ ਕਰਤੀ ਇਹ ਤੋਂ ਢਿੱਲ ਵੱਧ ਗਈ।
ਇਹ ਨਹੀਂ ਹੁਣ ਜਾਂਦਾ ਕਿ ਪਾਸੇ ਲੈ ਵੀ ਜਾਂਦੇ ਹਨ ਬਿਲਕੁਲ ਸੂਟ।
ਆ, ਠੀਕ ਆ।
ਕੋਈ ਏਡੀ ਵੱਛੀ ਦੇਣੀ ਨਹੀਂ ਕਿਸੇ ਨੇ।
ਲਓ ਵੀ 35,000 ਦੇ ਵਿੱਚ 200 ਤੋਕੜ ਗੱਬਣ ਨਾਗ ਜਿਹੜਾ ਤੁਹਾਨੂੰ ਮਿਲ ਜੂਗਾ, ਠੀਕ ਆ ਜੀ। 6 ਕਿਲੋ ਦੁੱਧ, 5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਦੇਖੋ
ਬਾਕੀ ਚਵਾ ਚਬੂ ਦੀ ਚੰਗੀ ਆ, ਠੀਕ ਆ ਜੀ।
ਹਾਂ, ਇਹ ਸੰਧੂ ਸਾਹਿਬ ਅੱਜ ਹੀ ਆਈ ਹੈ, ਇਹ ਅੱਜ ਹੀ ਆਈ ਆਪਣੇ ਤੋਂ ਆ, ਤੁਸੀਂ ਵੇਖੀ ਹੈ ਗੱਡੀ ਖਲੋਤੀ।
ਦੁੱਧ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਅੱਜ ਹੀ ਆਇਆ ਆ।
ਹਾਂਜੀ, ਇਹ ਅੱਜ ਹੀ ਆਈ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਜ ਹੀ ਐਨੀਮਲ ਆਏ ਨੇ, ਠੀਕ ਆ ਜੀ। ਤੇ ਚਵਾਈ ਜੈਸਾ ਆਪਾਂ ਫਿਰ ਇੱਕ ਦੋ ਡੰਗ ਕਰ ਲਈ ਸੀ, ਠੀਕ ਆ ਜੀ।
ਹਾਂਜੀ ਹਾਂ, ਆਪਾਂ ਕਰਕੇ ਲਿਆਂਦੀ। ਹਾਂਜੀ,
ਲਓ ਵੀ ਅੱਗੇ ਦੋਸਤੋ, ਇੱਧਰ ਤੀਜੇ ਨੰਬਰ ਤੇ ਇੱਕ ਹੋਰ ਵਾਰ ਤੁਹਾਨੂੰ ਦਿਖਾ ਦਿੰਨੇ ਆ, ਕ੍ਰਾਸ ਅੰਗ ਦੇ ਵਿੱਚ ਆ। ਤੇ ਇਹਦਾ ਜਸਵੀਰ ਕਿੰਨੇ ਸੂਬੇ ਦੀ ਗੱਭਣ?
ਇਹ ਵੀ 5 ਮਹੀਨਿਆਂ ਦੀ ਗੱਭਣ, ਦੂਜੇ ਸੂਏ ਵਾਸਤੇ ਗੱਭਣ ਜੁਗਾ ਆ।
ਦੂਜੇ ਸੂਬੇ ਵਾਸਤੇ ਦੋਸਤੋ ਇਹ ਗੱਭਣ ਆ, 5 ਮਹੀਨਿਆਂ ਦੀ ਗੱਭਣ ਆ ਕਰਮ ਵਾਲੀ, ਠੀਕ ਆ ਜੀ।
ਪਹਿਲਾਂ ਇਧਰ ਇਧਰ ਥਾਂ ਸੁਣ,
ਸੰਨ ਵਿਚਾਰੇ 4 ਕੁ ਮਹੀਨੇ ਰਹਿ ਗਏ ਆ ਪਿੱਛੇ ਤੇ 5 ਮਹੀਨੇ ਦੀ ਗੱਭਣ ਚੈੱਕ ਪਾਸ ਆ। ਦੁੱਧ ਕਿੰਨਾ ਇਸ ਵਕਤ?
ਇਹਦੇ ਥੱਲੇ ਵੀ 6 ਕਿਲੋ ਹੋਊਗਾ ਸੰਧੂ।
6 ਕਿਲੋ ਹਾਜ਼ਰ ਨਾਜ਼ਰ ਜਿਹੜਾ ਬਿਲਕੁਲ।
ਮੈਂ ਨਾ ਜਿਹੜਾ 6, ਹਾਂ 6 ਤੋਂ ਵੱਧ ਹੀ ਹੋਊ, ਆਪਾਂ 6 ਹੀ ਕਰਕੇ ਦਵਾਂਗੇ ਸੰਧੂ ਸਾਹਿਬ।
ਲਓ ਜੀ, 6 ਕਿਲੋ ਦੁੱਧ ਆ, ਠੀਕ ਆ ਜੀ, ਠੀਕ ਆ ਜੀ। ਮੈਨੂੰ
ਹਾਂ, ਅਜੇ ਨਾਲੇ ਇਹ ਵੀ ਸੰਧੂ ਸਾਹਿਬ ਕੱਲ ਹੀ ਆਈ ਆ।
ਹਾਂ।
2-4 ਦਿਨ ਰਹਿ ਗਈਆਂ ਨਾ ਕਰਮਾਂ ਵਾਲੀਆਂ, ਦੁੱਧ 8-8, 9-9 ਕਿਲੋ ਕਰ ਜਾਣਗੀਆਂ।
ਹਾਂ।
ਆਈਆਂ ਉਹ ਘਰੋਂ ਭੁੱਖੇ ਘਰੋਂ।
ਬਾਕੀ ਸਮਾਂ ਸੁਮਾ ਖਿੱਚ ਕੇ ਲੈ ਗਈਆਂ ਨੇ, ਰਹਿ ਗਿਆ ਪਿੱਛੇ ਕੋਈ 4-4 ਮਹੀਨੇ ਦਾ ਵਕਫਾ।
ਹਾਂਜੀ। ਹਾਂ, ਰਹਿ ਕੀ ਗਿਆ।
ਹਾਂ।
ਹਾਂਜੀ।
ਦੁੱਧ ਸੇਮ ਹੀ ਇਹਦੇ ਥੱਲੇ ਵੀ 6 ਕਿਲੋ ਹੀ।
6 ਕਿਲੋ ਹੀ ਹੋਊਗਾ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ।
ਜਸ ਵੀਰੇ, ਬਾਕੀ ਧਾਰ ਅਗਲੇ ਪਿਛਲੇ ਦੀ ਚਵਾਈ ਬਰਾਬਰ ਸੀ?
ਮੈਂ ਨਾ ਇਹਦਾ ਬਰੋਬਰ ਹੀ ਆ ਸੰਧੂ ਸਾਹਿਬ।
ਠੀਕ ਆ।
ਨਾ ਭੂਰ ਛਟਾ ਕੋਈ ਨਹੀਂ ਹੈਗਾ।
ਚਵਾਈ ਦਾ ਨਾ ਫਰਕ ਹੋਊਗਾ।
ਠੀਕ ਆ ਬਈ।
ਸੰਧੂ ਸਾਹਿਬ, ਇਹ ਗੱਲ ਚਵਾਈ ਦਾ ਨਾ ਝੂਠ ਹੋਊਗਾ।
ਇੱਕ ਧਾਰ ਦਾ ਹੋਣਾ ਫਰਕ।
ਹਾਂ,
ਇਹ ਨਹੀਂ ਵੀ ਆ ਪਹਿਲੀ ਵਾਰ ਆਣ ਕੇ ਵੀਡੀਓ ਪਾਈ, ਝੂਠ ਰਤੀ ਜਿੰਨਾ ਨਾ ਹੋਊਗਾ।
ਬਸ ਬਸ। ਲਓ ਵੀ ਭਰਾਵੋ, 6 ਕਿਲੋ ਦੁੱਧ, 5 ਮੰਥ ਦੀ ਇਹ ਵੀ ਗੱਬਣ ਆ ਜਿਹੜੀ ਚੈੱਕ ਪਾਸ ਆ, ਠੀਕ ਆ ਜੀ। ਸੋ ਚੋਣ ਜਾਣ ਦੀ ਪੂਰੀ ਖਰੀ ਆ। ਬਹੁਤੇ ਵੀਰ ਆਪਣੇ ਇਸ ਸਟੇਜ ਦੇ ਉੱਪਰ ਪਸ਼ੂ ਖਰੀਦਣਾ ਚਾਹੁੰਦੇ ਆ ਵੀ ਗਾਂ ਗਰਮੀ ਦੇ ਬਿਲਕੁਲ ਸਟਾਰਟਿੰਗ ਤੇ ਜਾ ਕੇ ਸੂਪੇ ਜਿਹੜੀ।
ਹਾਂਜੀ, ਨਾਲੇ ਹੈ ਕ੍ਰਾਸ ਸੰਧੂ ਸਾਹਿਬ, ਕੋਈ ਵੰਗਾ ਨਹੀਂ, ਗਾੜੀ ਪਹਾੜਾ ਪਾਓ, ਐਦਾਂ ਹੀ ਥੱਲੇ ਬਾਲਟੀ ਰੱਖ ਕੇ ਬਹਿ ਜਾਓ।
ਹਾਂ, ਬਿਲਕੁਲ ਜੀ ਬਿਲਕੁਲ।
ਇਹ ਨਹੀਂ ਮੰਨ ਲਾ ਕੋਈ ਵੰਗਾ ਪਾਉਣਾ ਪਊ ਆਪਾਂ।
ਮੈਨੂੰ ਲੱਗਦਾ ਵੀ ਜਦੋਂ ਆਪਣੇ ਪਰਦੇਸੀ ਵੀਰਾਂ ਨੇ ਝੋਨਾ ਝਾਨਾ ਲਾਉਣਾ ਉਦੋਂ ਨੂੰ ਸੂਪ ਨਹੀਂ ਕਰਮਾਂ ਵਾਲੀ।
ਹਾਂਜੀ, ਉਦੋਂ ਸੂ ਬਣੇ ਸੂ ਬਣੇ। ਨਾਲੇ ਚਮਕ ਚਮਕ ਬੜੀ ਆ ਸੰਧੂ ਸਾਹਿਬ।
ਆਹ ਬੜੀ ਬੜੀ।
ਆ ਕੱਦ ਵੀ ਫਿਰ ਪੂਰਾ, ਇਹ ਨਹੀਂ ਛੋਟੀ ਆ।
ਤੇ ਜਸ ਵੀਰ ਦੇ ਦਈਏ ਕਿੰਨੇ ਦੀ ਫਿਰ?
ਇਹ ਵੀ ਸੰਧੂ ਸਾਹਿਬ 42,000 ਦੀ ਦੇ ਦੇਈਏ।
42 ਦੀ।
ਹਾਂ, ਇਹ ਤੋਂ ਹਿਸਾਬ
ਮੈਂ ਜਾਣਦੇ ਗੁੱਸੇ ਨੂੰ ਪਤਾ ਨਹੀਂ 35 ਦੀ ਇੱਕੇ ਰੱਸੇ ਜਾ ਕੇ ਨਿਬੇੜਨਾ 35 ਵਾਲੇ 35,000 ਦੀ।
ਗੁਰੂ ਨਾ ਗੁਰੂ ਤੂੰ ਤੇ
35,000 ਦੀ।
ਹਾਂ,
ਜਿਆਦੇ ਕਰਦਾ ਏ।
ਲੈ ਨਹੀਂ ਜ਼ਿਆਦੇ ਕਰਦਾ।
ਭਾਅ ਬੜਾ ਮਿੱਠਾ।
ਆਹ
ਸੰਧੂ ਸਾਹਿਬ, ਆੜੀ ਚੰਗੀ ਆ।
ਹਾਂ,
ਹਾਂ,
ਤਿੰਨ ਛੱਡ ਦੇ ਚੱਲ, ਜਿਆਦਾ ਨਾ ਛੱਡ, 42 ਆ ਲੈ।
ਕਿੰਨੇ ਚ ਜਾ ਜਾ ਕੇ ਕੰਮ ਕਰਾਂ ਜਾ।
ਕੋਈ ਨੀ, ਕਹਿੰਦੇ ਮੰਨਣਾ ਪੈਣਾ, ਹੁਕਮ ਹੋ ਗਿਆ ਹੁਣ ਹੈ, ਇਹ ਪ੍ਰਤਾਪ ਦੇ ਹੁਕਮ ਆ, ਜਿੱਥੇ ਕਹਿ ਚਲੋ ਦੇਤੀ।
ਹਾਂ ਹਾਂ ਹਾਂ,
ਲਓ ਵੀ 35,000 ਦਾ ਨਗ ਮਿਲ ਜੂਗਾ। ਇੱਕ ਇੱਧਰ ਕਿਸਾਨ ਵੀਰੋ, ਇੱਕ ਤੁਹਾਨੂੰ ਆਪਾਂ ਆਹ ਵੈੜ ਦਿਖਾ ਦਿੰਨੇ ਆ।
ਇਹਦੇ ਥੱਲੇ 7 ਕਿਲੋ ਦੁੱਧ ਜੇ।
ਤੇ ਜਸ ਵੀਰ, ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹਦੇ ਥੱਲੇ 7 ਕਿਲੋ ਜੀ।
7 ਕਿਲੋ ਦੁੱਧ। ਇਹ ਕਿੰਨੇ ਮੰਥ ਦੀ ਗੱਭਣ ਹੈ?
ਇਹ ਚੌਵਾਂ ਤੋਂ ਉੱਪਰ ਆ, ਕੋਈ 4.5 ਦੀ ਲਾ ਲੇ, ਕੋਈ 4.25 ਦੀ ਲਾ, ਚੱਕ ਪਾਸ।
ਆਹ ਮੈਂ ਕਿ 4.5 ਤੋਂ ਉੱਪਰ ਤੇ 4.5 ਪੰਜਾਂ ਤੋਂ ਥੱਲੇ ਆ, ਵਿੱਚ ਵਿਚਾਲੇ ਜੇ ਆ।
ਹਾਂਜੀ, ਪੰਜਾਂ ਤੋਂ ਥੱਲੇ। ਹਾਂਜੀ ਹਾਂਜੀ ਹਾਂਜੀ
4.5 ਤੋਂ ਉੱਪਰ ਆ ਤੇ ਪੰਜਾਂ ਦੇ ਵਿੱਚ ਵਿੱਚ ਆ।
ਹਾਂਜੀ ਹਾਂ, ਇਹਦੇ ਥੱਲੇ 7 ਕਿਲੋ।
ਠੀਕ ਆ ਜੀ। ਦੁੱਧ 7 ਕਿਲੋ, ਮਿਲਦੀ ਮੁਲਦੀ ਐਨ ਬਿਨਾਂ ਬੰਦੇ ਭੱਜੇ ਤੋਂ।
ਮੈਂ ਨਾ ਇਹ ਵੀ ਕੋਈ ਵੰਗਾ ਨਹੀਂ, ਏਦਾਂ ਹੀ ਪਹਾੜਾ ਸੁੱਟ ਕੇ।
ਲਓ ਵੀ ਬਿਨਾਂ ਰੱਸੀ, ਬਿਨਾਂ ਜੂੜ, ਬਿਨਾਂ ਨਿਆਣਾ, ਠੀਕ ਆ ਜੀ। ਜਿਵੇਂ ਜਿਵੇਂ ਆਪਾਂ ਭਾਸ਼ਾ ਵਰਤਦੇ ਆ, ਉਹ ਇਸ ਤਰ੍ਹਾਂ ਬਹਿਣਾ ਤੁਸੀਂ ਥੱਲੇ, ਠੀਕ ਆ ਜੀ, ਏਦਾਂ ਹੀ ਚਵਾਈ ਕਰ ਲੈਣੀ ਆ।
ਇਹ ਨਹੀਂ ਮੰਨ ਲਾ ਵੇਖੋ ਇਧਰ ਇਹ ਨਾ ਆਹ ਵੇਲੋ ਨਵਾਈਆਂ ਨਾ, ਗੋਹਾ ਬੜਾ ਲਾਇਆ ਸੰਧੂ ਸਾਹਿਬ ਮੱਝਾਂ ਨੂੰ ਨਹਾਈਆਂ, ਇਹ ਨਹੀਂ ਕੋਈ ਲੱਤ ਛਾੜੋ ਮਾਰਦੀਆਂ ਜਾਂ ਉਹ ਮਾਰਦੀਆਂ।
ਮੈਂ ਨਾ ਵੀ ਅਸਲ ਦੇ ਵਿੱਚ ਬਿਊਟੀ ਪਾਰਲਰ ਹੀ ਆ, ਵਪਾਰੀ ਵੀਰ ਕਾਹਦੇ ਆ, ਬਿਊਟੀ ਪਾਰਲਰ ਹੀ ਆ ਵੀ ਇੱਥੇ ਆਣ ਕੇ ਚੜ੍ਹਦੀਆਂ ਨੇ।
ਇਹ ਨਵਾਈ ਧਵਾਈ ਇਹ ਮਿਲਣੀ, ਨਵਾਈ ਧਵਾਈ ਆ, ਜੇ ਨਵਾਈ ਤੇ ਨਵਾਈ ਧਵਾਈ ਮਿਲਣੀ ਆ।
ਹਾਂ ਹਾਂ, ਬਿਲਕੁਲ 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 ਜੀ
ਇਹ ਤੇ ਮਗਰਲਾ ਘਰ ਰੱਖ ਲੈਂਦੇ ਸਾਰੇ ਸੰਧੂ ਸਾਹਿਬ, ਜਿਹੜੀ ਗੱਲ ਆ।
ਤਾਂ ਵੇਖੋ ਇਹ ਹਾਂ, ਦੂਜੇ ਸੂਏ ਸੂਣਾ ਨੇ ਸੰਧੂ ਸਾਹਿਬ, ਦੂਜਾ ਸੂਆ ਤੋਂ ਸੂਣਾ, ਪਹਿਲਾਂ ਸੂਈ ਆ।
ਬਿਲਕੁਲ। ਲਓ ਵੀ 7 ਕਿਲੋ ਦੁੱਧ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਅਗਲਾ ਕਿੰਨਾ ਸੂਆ? ਦੂਜੇ ਸੂਬੇ ਆ। ਹਾਂ, ਹੁਣ ਪ੍ਰੈਜ਼ੈਂਟ ਪਹਿਲੇ ਸੂਬੇ 'ਚ ਚੱਲਣ ਡਈ ਆ।
ਹਾਂਜੀ, ਪਹਿਲਾਂ ਦੇ ਪੀਰ ਵਾਲੇ ਚੰਗੀ ਚੰਗੀ ਫਿਰ।
ਠੀਕ ਆ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। 7 ਕਿਲੋ ਦੁੱਧ ਆ ਇਸ ਵੈੜ ਦੇ ਥੱਲੇ, ਗਾਂ ਦੂਜੇ ਸੂਬੇ ਦੇ ਲਈ ਬਣੀ ਆ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ,
ਸੋ ਕੱਦ ਕਾਠ ਤੁਸੀਂ ਵੈੜ ਦਾ ਵੇਖ ਲਓ, ਮੀਡੀਅਮ ਪਲੀ ਗੁਲੀ ਪੂਰੀ ਆ, ਠੀਕ ਆ ਜੀ।
ਐ ਪਲੀ ਪੁਲੀ ਪੂਰੀ। ਹਾਂ, ਇਹ ਨਹੀਂ ਕੋਈ ਪੂਰ ਛਟਾ ਨਹੀਂ ਹੈਗਾ।
ਆਹ ਫੇਸ ਕੁਆਲਿਟੀ ਆ।
ਥਣ ਮੈਂ ਮਗਰਲੇ ਨਾਲ ਮਗਰਲਾ, ਅਗਲੇ ਨਾਲ ਅਗਲਾ ਸੰਧੂ।
ਬਾਕੀ ਚੋਣ ਜਾਨਵਰਾਂ ਦੀ ਓਕੇ ਰਿਪੋਰਟਾਂ ਹੀ ਆ।
ਓਕੇ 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 ਸੰਧੂ ਸਾਹਿਬ, ਚੋਣ ਨਾ ਮਾੜਾ ਹੋਊਗਾ ਬਹੂ ਕੋਈ।
ਠੀਕ ਆ ਜੀ, ਠੀਕ ਆ ਬਈ।
ਥਣ ਵੀ ਫਿਰ ਮੁੱਠੀ ਵਾਲਾ ਥਣ।
ਆਹ ਪੂਰਾ ਹੱਥੀ ਮੁੱਠੀ ਵਾਲਾ ਥਣ।
ਹਾਂਜੀ, ਇਹ ਨਹੀਂ ਮੰਨ ਲਓ ਕੋਈ।
ਲਓ ਜੀ, ਵੱਛੀ ਦੋਸਤੋ ਚੰਗੀ ਆ, ਠੀਕ ਆ ਜੀ, ਰੰਗ ਪ੍ਰਿੰਟ ਬਹੁਤ ਵਧੀਆ, ਚਮਕ ਦਮਕ ਪੂਰੀ ਆ, ਠੀਕ ਆ ਜੀ। ਬਾਕੀ ਨਵਾਇਆ ਧਵਾਇਆ ਪਸ਼ੂ ਵੈਸੇ ਵੀ ਬਹੁਤ ਸੋਹਣਾ ਲੱਗਦਾ।
ਹਾਂਜੀ।
ਤੁਹਾਡੇ ਸਾਹਮਣੇ ਹਵਾਨਾ ਚੱਡਾ, ਠੀਕ ਆ ਜੀ। ਸਮਾਂ ਇੱਕ ਵਾਰੀ ਫਿਰ ਆਪਾਂ ਨੋਟ ਕਰਾ ਦਿੰਦੇ ਆ, ਕੋਈ 1 ਵਜੇ ਦਾ ਸਮਾਂ ਦੁਪਹਿਰ ਦਾ। ਤੇ ਜੱਸ, ਮਾਰਨਿੰਗ ਇਹਨਾਂ ਦੀ ਚਵਾਈ ਚੁਈ ਕਿੰਨੇ ਕੁ ਵਜੇ ਕਰਤੀ ਸੀ?
ਇਹ ਇਹਨਾਂ ਦੀ 5 ਵਜੇ ਤੜਕੇ ਹੋਈ ਆ ਜੀ।
5 ਵਜੇ ਕਰਤੀ ਸੀ।
ਇਹਨਾਂ ਦੋਵਾਂ ਦੀ ਤੇ ਉਹਦੀ ਸਵੇਰੇ ਲੇਟ ਹੋਈ ਆ ਜਿਹੜੀ ਅੱਜ ਆਈ ਆ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ।
ਠੀਕ ਆ।
ਹਾਂ,
ਐਂਡ ਤੋਂ ਐਂਡ ਕੀ ਮੰਗ ਰਹੂਗੀ ਦੀ, ਕਿੰਨੇ ਦੀ ਦੇ ਦਈਏ?
ਇਹ ਵੀ ਸੰਧੂ ਸਾਹਿਬ 42,000 ਰੁਪਈਆ ਦੀ ਮੈਂ।
42 ਦੀ।
ਹਾਂਜੀ।
ਕਸਰਾ ਕੁਸਰਾ ਕੱਢ ਕੇ ਪ੍ਰਤਾਪ ਸਿੰਘ ਇੱਕੋ ਜੀ ਗੱਲ ਕਰ ਦਈਏ।
ਸੁਣ ਲਓ ਗੱਲ, 42,000 ਦੀ ਭਰਾਵਾ।
ਆਹ।
ਜਾਂਦੇ ਕੁੱਤੇ ਨੂੰ ਇੱਕੇ ਹੱਥੇ ਤੱਕ ਦੇਣੀਆਂ 35 35 ਤੇ।
ਲਾ।
35 ਚੱਲੂਗਾ ਅੱਜ।
ਹਾਂ।
ਇਹ ਲੈ, ਮੈਂ ਕਹਿੰਦਾ ਕੁਝ ਨਾ, ਤੂੰ ਤਾਂ ਸੱਤ ਸੱਤ ਲਾ ਲਾ ਸੁੱਟੀ ਜਾਂਦਾ।
ਹਾਂ।
2000।
ਮੈਂ ਤੇ ਖੁੱਲੇ ਜਿਗਰੇ ਨਾਲ ਪੈਸੇ ਡਾਉਣੇ ਆ, ਉੱਥਾਂ ਨਹੀਂ ਕੰਮ ਸੂਤ ਆਉਂਦਾ।
ਆਹ। ਨਹੀਂ, ਉਤਰ ਆਉਂਦਾ ਨਹੀਂ ਤੇ।
ਹਾਂ, ਉੱਥੇ ਵੀ ਭਰਾ ਖੁਸ਼ ਤੇ ਇੱਥੇ ਵੀ ਖੁਸ਼ ਹੀ ਰਹਿਣਗੇ, ਰੱਖਾਂਗੇ ਖੁਸ਼ ਹੀ।
ਹਾਂ। ਹਾਂ।
ਹਾਂ।
ਹਾਂ, ਹੱਸਦੇ ਰਹਿੰਦੇ ਆ।
ਮਾਨ ਮਾਨ ਦਿਓ ਤਗੜੇ ਹੋ ਗਏ ਕਰੀ ਭਰਾਵੋ, ਇਹ ਗੱਲ ਹੈਗੀ ਆ।
ਹਾਂ।
ਥੋੜਾ ਜਿਹਾ ਨਾ ਆਪਾਂ ਗਿੱਲ ਸਾਹਿਬ ਤੇ ਧਿਆਨ ਕਰੀਏ ਹੁਣ।
ਹਾਂ।
ਇੰਨੀ ਕੁ ਮਿਹਨਤ ਆ ਤੇ ਬਾਕੀ ਡੰਗਰ ਸਾਫ ਸੁਥਰੇ ਹੋਣਗੇ, ਬਿਲਕੁਲ ਓਕੇ ਮਾਲ ਹੋਊਗਾ, ਮਾਲ ਚ ਨਾ ਕੋਈ ਨਾ ਮਾਲ।
ਹਾਂ। ਚੰਗੀ ਗੱਲ, ਸਾਫ ਸੁਥਰਾ ਮਾਲ ਲਿਆ ਕੇ ਵੇਚਣਾ ਆਪਾਂ।
ਹਾਂ। ਹਾਂਜੀ ਹਾਂਜੀ।
ਰੇਟ ਆਪਾਂ ਜੱਸ ਪ੍ਰਤਾਪ ਜੀ ਕਹਿੰਦੇ ਵੀ 2000 ਮਹਿੰਗਾ ਕੀ ਸਸਤਾ ਕੀ, ਮਾਲ ਚੰਗਾ ਸੁਥਰਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਕੋਈ ਲੈ ਜਾਵੇ ਤੇ ਰੋਲਾ ਨਾ ਪਾਉਂਦਾ, ਰੋਂਦਾ ਨਾ ਰਵੇ ਵਿਚਾਰਾ।
ਨਾ ਜੀ, ਨਾ ਨਾ ਨਾ, ਇਹ ਤੇ
ਤੇ ਇਹਦਾ ਕੀ ਕਰਤਾ ਜੇ?
ਇਹਦਾ ਵੀ 35 ਕਰਤਾ ਨੇ।
35।
35,000 ਹੀ।
ਹਾਂ।
ਹਾਂਜੀ।
ਠੀਕ ਆ ਜੀ।
ਇਹ ਵੀ ਸਾਢੇ ਚੌਵਾਂ ਮਹੀਨੇ ਗੱਭਣ।
ਬਾਕੀ ਲਾਹ ਲਾ ਕੇ ਸੁੱਟ ਤੇ ਗੱਲ ਤਾਂ ਉਹੀ ਕਰਤੀ ਹੈ।
ਹਾਂਜੀ ਹਾਂਜੀ, ਹੁਣ ਤਾਂ ਕਸਰ ਨਹੀਂ ਨਾ ਕੋਈ ਰਹਿ ਗਈ।
ਆ ਜਿਹੜਾ ਨਾ ਇਸ਼ਾਰਾ ਇਹ ਇਹਦੇ ਕਾਇਲ ਹੋ ਜਾਣੇ ਸਾਰੇ, ਜਿਹੜਾ ਆਹ ਕਰਦਾ। ਇਹ ਜੱਜੀ ਬਹਿਸ ਛੱਡ ਗਿਆ, ਤੂੰ ਫੜ ਲਈ।
ਜੱਜੀ ਮੈਂ ਏਦਾਂ ਕਰਦਾ ਹੁੰਦਾ ਹੈ। ਆ ਜੇ ਸੰਧੂ ਸਾਹਿਬ ਪਹਿਲਣ ਵੜ,
ਲਓ ਵੀ, ਇੱਕ ਦੱਸੋ ਅੱਗੇ ਨਾਗ ਹੋਰ ਤੁਹਾਨੂੰ ਦਿਖਾਉਣੇ ਆ। ਵੱਛੀ ਇਹ ਵੀ ਸੱਜਰ ਤਾਜੀ ਸੂਈ ਆ ਤੇ ਪਹਿਲਣ ਵੱਛੀ ਪਲੂਣੀ ਸੂਈ ਆ।
ਇਹ ਪਹਿਲਣ ਜੋ। ਹਾਂਜੀ।
ਤੇ ਜਸ ਵੀਰ, ਇਹਦਾ ਸਮਾਂ ਕਿੰਨਾ ਹੋ ਗਿਆ ਨਾ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੋ ਸੂਈ।
3 ਕੁ ਦਿਨਾਂ ਦੀ ਆ। ਮਗਰ ਚੋਬਰ ਮਗਰ ਬੱਚਾ।
ਅੱਛਾ ਵਾਹ, ਵੇਖੋ ਕਿੱਡਾ ਕੜੀਆ ਪੇਟੂ ਜਿਹਾ। ਹਾਂਜੀ
ਲਓ ਜੀ, ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ
ਆਹ ਬੱਚਾ ਜੀ, ਅੱਜ 3 ਕੁ ਦਿਨਾਂ ਦੀ ਸੂਈ ਵਹਿੜ ਤੁਹਾਨੂੰ ਆਪਾਂ ਦਿਖਾਉਣੇ ਆ। ਪਲੂਣ ਪਹਿਲਣ ਇਹ ਵੱਛੀ ਆ।
ਹਾਂਜੀ।
ਜਸ ਵੀਰ, ਬੌਲੇ ਤੇ ਕੀ ਸਥਿਤੀ ਹੁੰਦੀ?
ਇਹਦੇ 10 ਕਿਲੋ ਹੋਊਗਾ ਸੰਧੂ ਸਾਹਿਬ ਬੱਚੇ ਵਾਲਾ ਪਾ ਕੇ।
10 ਕਿਲੋ। ਲਓ ਜੀ, ਬੱਚੇ ਸਮੇਤ ਦੋਸਤੋ 10 ਕਿਲੋ ਆ, ਠੀਕ ਆ ਜੀ।
ਹਾਂਜੀ
ਬੌਲੇ ਬੋਲਾ 10 ਕਿਲੋ ਅੱਜ 3 ਦਿਨਾਂ ਦੀ ਸੂਈ ਆ, ਬੱਚੇ ਸਮੇਤ ਆ।
ਹਾਂਜੀ।
ਤੇ ਕੱਦ ਵੱਛੀ ਦਾ ਵੱਡਾ, ਥੋੜੀ ਜਿਹੀ ਰੁੱਖੀ ਰੁੱਖੀ ਸੇਵਾ ਚੋਂ ਆਈ ਹੈ ਨਾ।
ਵੱਡਾ ਇਹ ਰੁੱਖੇ ਘਰੋਂ ਆਈ ਤੇ ਇੱਕ ਸੂਸਵਾਹ ਚ ਆਈ ਸੰਧੂ ਸਾਹਿਬ, ਬੱਚਾ ਚੰਗਾ ਪਲਿਆ ਦਿੱਤਾ ਨਾ।
ਹਾਂ, ਬੱਚਾ ਬਹੁਤ ਤਗੜਾ ਆ ਗਿਆ, ਖਿੱਚ ਕੇ ਲੈ ਗਿਆ ਹਨਾ।
ਹਾਂਜੀ ਹਾਂਜੀ। ਤੇ ਅਜੇ ਹੁਣ ਮੈਂ ਨਾ ਇੱਕ ਨੰਬਰ ਸੰਧੂ ਸਾਹਿਬ, ਭੂਰ ਛਟਾ ਨਹੀਂ ਹੈਗਾ।
ਠੀਕ ਆ, ਬਾਕੀ ਚੋਣ ਚਾਣ ਦੀ ਚੰਗੀ ਸਾਫ ਆ। ਲਓ ਵੀ ਕਰੋ ਚੈੱਕ, ਠੀਕ ਆ ਜੀ।
ਗਾੜ ਲੈਣਾ ਗਾੜ ਲਾ, ਮਗਰ ਲੈਣਾ ਮਗਰ ਲਾਊਗਾ।
ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ ਵੈੜ ਦਾ, ਠੀਕ ਆ ਜੀ।
ਅਜੇ ਨਵਾਈ ਨੂੰ ਨਹੀਂ ਆ, ਥੱਲੇ ਲੱਤਾਂ ਲੁੱਤਾਂ ਜੀਆਂ।
ਤੇ ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਥਣ ਹਵਾਨੇ ਦੀ ਤੁਸੀਂ ਦੇਖ ਲਓ, ਖੁੱਚਾਂ ਤੋਂ ਉੱਪਰ ਲੇਵਾ। ਸੁਬਾਹ ਚੋਈ ਚਵਾਈ ਆ, ਠੀਕ ਆ ਜੀ। ਉਹਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਸ਼ਾਮ ਦੀ ਚਵਾਈ ਤੱਕ ਥੋੜੀ ਜਿਹੀ ਹੋਰ ਧਾਰਾ ਧੂਰਾ ਪਾ ਕੇ ਜਿਹੜੀ ਦੋਸਤੋ ਭਰ ਜੂਗੀ, ਜਿੰਨਾ ਕੁ ਅਡਰ ਇਹਨੇ ਕਰਮ ਵਾਲੀ ਨੇ ਸ਼ਾਮ ਤੱਕ ਬਿਲਕੁਲ ਤੱਕ ਤੁੱਕ ਤਿਆਰ ਕਰਨੀ ਹੈ।
ਹਾਂਜੀ।
ਤੇ ਥਣ ਹੱਥੀ ਮੁੱਠੀ ਵਾਲਾ ਆਹ ਦੇਖੋ ਜੀ।
ਮੈਂ ਠੰਡੀ ਸੀ ਰਹੇ ਨਹੀਂ ਮਤਲਬ ਸੰਧੂ ਸਾਹਿਬ, ਕੋਈ ਲੱਤ ਛੜ ਮਾਰ ਜੂ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਥਣ ਵੀ ਫਿਰ ਮੁੱਠੀ ਵਾਲਾ ਹੋਵੇ।
ਅਜੇ ਤੇ ਆ ਜਿਹੜੀਆਂ ਭਰ ਜਾਣੇ ਸ਼ਾਮਾਂ ਨੂੰ।
ਚੰਗੀ ਆ, ਚੰਗੀ ਆ।
ਨਿੱਗਰ ਚੱਡੇ ਦੀ ਹੈ ਸੰਧੂ ਸਾਹਿਬ। ਹਾਂਜੀ।
ਠੀਕ ਆ। ਮਗਰ ਬੱਚਾ ਤੁਸੀਂ ਦੱਸਿਆ, ਬੱਚਾ ਹੀ ਵਿਖਾ ਦਿੰਦੇ ਆਪਾਂ ਭੈਣ ਭਰਾਵਾਂ ਨੂੰ, ਬੱਚਾ ਬਹੁਤ ਡਬਲ ਆ।
ਆਵੇ ਇੱਧਰ ਵੇਖੋ ਭੇਡੂ ਜਿਹਾ ਕਿੱਡਾ।
ਆਹ ਵੇਖੋ ਜੀ। ਹਾਂ, ਸੋ ਟੀਕਾ ਟੂਕਾ ਵੀਰ ਬਹੁਤੇ ਵੀਰ ਚੰਗਾ ਹੀ ਚਲੋ ਭਰਾਉਂਦੇ ਆ, ਭਾਵੇਂ ਨਾਰਮਲ ਟੀਕਾ ਵੀ ਆ ਤੇ ਉਹ ਵੀ ਚੰਗਾ ਟੀਕਾ ਦੇ ਵਿੱਚੋਂ ਹੀ ਆ, ਖੁੱਚ ਪੂਛ ਪਾਛ ਬਹੁਤ ਛੋਟੀ ਆ।
ਹਾਂਜੀ ਹਾਂਜੀ ਹਾਂਜੀ
ਤੇ ਜਸਵੀਰ ਵੱਛੀ ਪਲੂਣ ਪਹਿਲਾਂ ਨਾ ਚਲੋ 10 ਕਿਲੋ ਕੋਈ ਬੋਲੇ ਤੇ ਤਸੱਲੀ ਵੀ ਕਰ ਲੂਗਾ।
ਹਾਂਜੀ।
10 ਕਿਲੋ ਦੇ ਹਿਸਾਬ ਨਾਲ ਵੱਛੀ ਪਲੂਣ ਪਹਿਲਾ ਸੂਆ ਕਿੰਨੇ ਦੀ ਦੇ ਰਿਹਾ?
ਇਹ ਦੇ ਦਈਏ 60,000 ਦੀ ਸੰਧੂ ਸਾਹਿਬ।
60 ਦੀ ਦੇ ਦਿਓ ਮਹਾਰਾਜ, ਜੇ 60 ਦੀ ਦੇਣ ਦਊਗਾ ਤੇ ਦੇ ਦਿਆ ਜੇ।
ਹਾਂਜੀ। ਨਹੀਂ ਲੈ
6 ਛੱਡਾਂਗੇ ਇਹਦੇ ਵਿੱਚੋਂ ਸੰਧੂ ਸਾਹਿਬ।
ਛੱਕਾ ਹੀ ਵੱਜਦਾ ਜੀ।
4 ਤੇ 50,000 ਦੀ ਭਾ ਬਿਲਕੁਲ ਮਿੱਠਾ।
ਲੈ ਇਹ ਜੋਗਰਾਜ ਦੇ ਯੁਵਰਾਜ ਮੁੰਡੇ, ਮੈਂ ਛੱਕਾ ਹੀ ਮਾਰਿਆ ਤੇ
ਛਿੱਕੇ। ਵੱਛੀ ਚੰਗੀ ਸੰਧੂ ਸਾਹਿਬ, ਵੱਛੀ ਦੀ ਨਹੀਂ ਕੋਈ ਵੀ ਸ਼ੱਕ ਆ, ਪੂਰ ਛੱਟਾ ਨਹੀਂ ਹੈਗਾ।
ਲਓ ਜੀ 54,000 ਦੀ ਹੈ।
ਹਾਂ, ਥਣ ਵੇਖੋ ਪਹਿਲਾਂ ਨੇ ਕਿੱਡਾ ਸੋਹਣਾ ਖੜਾ।
ਲੈ ਵੀ ਥਾਣ ਵਿਖਾ ਦਈਏ।
ਹਾਂਜੀ ਵੇਖੋ ਕਿੱਡਾ।
ਲਓ ਜੀ 54,000 ਦੀ ਵੱਛੀ ਮਿਲੂਗੀ, ਬਾਕੀ ਥਾਣ ਤੁਸੀਂ ਵੇਖ ਲਓ। ਠੀਕ ਆ ਜੀ।
ਇਹ ਨਹੀਂ ਮੰਨ ਲਾ ਜੋ ਵੰਗਾ ਪਾਓ ਜਾਂ ਨਾ ਪਾਓ, ਜਿੱਦਾਂ ਮਰਜੀ।
ਹੱਥੀ ਚਵਾਈ ਦੇ ਵਿੱਚ ਈਜ਼ੀਲੀ ਤੁਸੀਂ ਹੱਥੀ ਚਵਾਈ ਕਰ ਸਕਦੇ ਹੋ ਜੀ। ਦੇਖੋ ਜੀ ਆਹ ਥਣ ਜੇ, ਠੀਕ ਆ ਜੀ, ਆਹ ਲੇਵਾ।
ਹਾਂਜੀ। ਅਜੇ ਸੂਸਵਾਜ ਆਈ ਆ ਅਜੇ ਇਹਦੇ ਜਦੋਂ ਵੱਖੀਆਂ ਪੁੱਟ ਆਈ ਨਾ ਸੰਧੂ ਸਾਹਿਬ, ਵੱਛੀ ਭਾਵੇਂ ਜਿੰਨੇ ਰੁਪਈਏ ਮੰਗੇ ਓਨੇ ਦੀ ਵੱਛੀ ਵਿਕਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਚਲੋ ਇਹ ਭੈਣ ਭਰਾਵਾਂ ਦਾ ਮਾਨ ਤਾਨ ਕਰਨਾ ਹੀ ਪੈਂਦਾ।
ਸਹੀ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਵੱਛੀ ਸੀ, ਠੀਕ ਆ ਜੀ, ਪੂਰਾ ਡਾਟਾ ਪੂਰਾ ਵੇਰਵਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਸੋ ਵੱਛੀ ਚੰਗੀ ਆ, ਪਸੰਦ ਆ ਜਾਊਗੀ। ਠੀਕ ਆ ਜੀ, 54,000 ਦੇ ਵਿੱਚ ਤੁਹਾਨੂੰ ਮਿਲ ਜੂਗੀ ਕਸਰਾਂ ਕੁਸਰਾਂ ਕੱਢ ਕੇ। ਸੋ ਦੋ ਐਨੀਮਲ ਪਾਉਣੇ ਆ, ਇੱਕ ਲੈਣਾ ਹੈ, ਉਹ ਤੁਸੀਂ ਆਪਦੀ ਵਿਉਂਤ ਆਪਦੀ ਬਿਲਕੁਲ ਸਕੀਮ ਬਣਾ ਲਿਓ, ਜਿੱਦਾਂ ਜਿੱਦਾਂ ਵੀ ਕਿਸੇ ਭਰਾ ਦੀ ਬਣੀ। ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ।
ਹਾਂਜੀ ਹਾਂਜੀ ਵਧੀਆ ਸੰਧੂ ਸਾਹਿਬ।
ਹੋਰ ਕੋਈ ਜੱਸ ਗੱਲਬਾਤ? ਠੀਕ ਆ ਜੀ।
ਹਾਂਜੀ
ਭਾ ਹੁਣ ਮਿੱਠੇ ਕਿ ਨਹੀਂ ਸੰਧੂ ਸਾਹਿਬ?
ਮਿੱਠੇ ਮਿੱਠੇ ਜੀ ਮਿੱਠੇ ਵੇਖ
ਹਾਂ
ਭਾ ਪੂਰੇ ਮਿੱਠੇ ਆ, ਪੂਰੇ ਮਿੱਠੇ ਭਾ ਵਾ।
ਆ ਭਾ ਬੜੇ ਮਿੱਠੇ ਨਾ,
ਮਿੱਠੇ ਕਰਤੇ।
ਮੇਰਾ ਨਹੀਂ ਹੁਣ ਕੋਈ ਕਦਰ ਨਹੀਂ।
ਕਿਤੇ ਸ਼ੂਗਰ ਨਾ ਹੋ ਜਾਏ, ਬੜੇ ਭਾ ਮਿੱਠੇ ਆ।
ਹਾਂ, ਸ਼ੂਗਰ ਦੀ ਗੋਲੀ ਖਾਵਾਂਗੇ।
ਸ਼ੁਕਰ ਦੀ ਗੋਲੀ ਕਾਹਦੀ ਜਾਊਗੀ।
ਆਹ
ਹਾਂਜੀ
ਠੀਕ ਆ ਜੀ।
ਠੀਕ ਆ, ਭਰਾਵਾਂ ਨੂੰ
ਹਾਂਜੀ।
ਤੇ ਜੱਸ ਵੀਰ ਇੱਕ
ਬੇਨਤੀ ਆ ਕਿ ਤਗੜੇ ਹੋ ਗਏ ਹੁਣ ਨਾ ਆਪਾਂ ਗਿੱਲ ਸਾਹਿਬ ਨੂੰ ਪਿਆਰ ਦੇਣਾ ਵਾ ਜਿੰਨਾ
ਹਾਂ
ਮਾਨ
ਵੀ ਹੋ ਸਕਾ। ਤੇ
ਮੈਂ
ਭੈਣ ਭਰਾ
ਮਾਲ ਪੁੱਜੇ ਰਹਿਣ, ਪੁੱਜੇ ਰਹਿਣ, ਵੀਡੀਓ ਪੂਰੀ ਆਊਗੀ।
ਨਾ ਵੀ ਜਿਹੜੇ ਹਿਸਾਬ ਦੀ ਥਾਪੀ ਦੇਣ ਡਿਆ, ਕਿਤੇ ਐਮਐਲਏ ਦੇ ਇਲੈਕਸ਼ਨ 'ਚ ਵੀ ਖੜ ਗਿਆ ਤਾਂ ਫਿਰ ਵੀ ਜਿੱਤ ਜੂ ਤੇਰੇ ਕਹਿਣ ਤੇ।
ਹਾਂ,
ਸਹੀ ਗੱਲ ਆ, ਇਹ ਭੈਣ ਭਰਾਵਾਂ ਦਾ।
ਇਹ ਭਰਾਵਾਂ ਦਾ ਕੰਮ ਹੈ, ਭਰਾਵਾਂ ਦਾ ਸਹਿਯੋਗ ਚਾਹੀਦਾ, ਫਿਰ ਨਹੀਂ ਅਸੀਂ ਕਲਾਉਂਦੇ, ਫਿਰ ਨੱਪਦੇ ਰੱਖਾਂਗੇ ਕਿੱਲੇ।
ਆ ਮੈਂ ਨਾ ਲਈ ਆ, ਤਗੜੇ ਹੋ ਗਏ।
ਹਾਂਜੀ
ਤੋਕੜ ਗੱਬਣ ਨਗਾਂ ਦੀ ਵੈਸੇ ਵੀ ਬੜੀ ਡਿਮਾਂਡ ਆ, ਚਾਹੇ ਮੱਝਾਂ ਦੀ ਗੱਲ ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਮਾਲ ਬੜਾ ਹੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਤੋਕੜ ਗੱਬਣ।
ਹਾਂਜੀ ਹਾਂਜੀ। ਨਾਲੇ ਭਾ ਚੱਲਣਾ ਸੰਧੂ ਸਾਹਿਬ ਤੋਕੜ ਗੱਬਣ ਦਾ।
ਅਗਲੇ ਨੂੰ ਹੁੰਦਾ ਵੀ ਜਿਹੜੀ 60 ਦੀ ਮਿਲਣੀ 30 ਦੀ ਮਿਲ ਜੂਗੀ, ਕੋਈ 40 ਦੀ 20 ਦੀ ਮਿਲ ਜੂਗੀ, ਅੱਧੋ ਅੱਧ ਪਸ਼ੂ ਮਿਲ ਜੂ।
ਹਾਂਜੀ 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 ਹਾਂਜੀ।
ਕੱਲ ਨੂੰ ਮੰਨਾ ਵੀ ਸਿਖਰ ਤੇ ਜਾ ਕੇ ਵੇਚਣਾ ਵੀ ਤੇ ਦੋ ਪੈਸੇ ਕੱਢ ਵੀ ਜਾਵਾਂਗੇ।
ਹੁਣ ਸੰਧੂ ਸਾਹਿਬ ਜਿੱਦਾਂ ਦੀਆਂ ਵਹਿੜਾਂ ਏ, ਇਹ ਦੂਣ ਪਾਉਣ ਵਾਲੀਆਂ।
ਹਾਂ ਹਾਂਜੀ ਹਾਂਜੀ।
ਹਾਂਜੀ ਇਹ ਕਿਹੜੀਆਂ?
ਤੇ ਹਾਂ ਬਿਲਕੁਲ ਜਸ ਵੀਰ, ਚੰਗੀਆਂ ਵਹਿੜਾਂ ਨੇ, ਸਾਫ ਸੁਥਰੀਆਂ ਨੇ।
ਹਾਂਜੀ ਹਾਂਜੀ।
ਤੇ ਨੰਬਰ ਇੱਕ ਦੱਸ ਵੀਰ ਜਸ।
99151 37248 ਜੀ।
ਹਾਂਜੀ ਠੀਕ ਹੈ ਜੀ।
ਹਾਂਜੀ ਤੇ ਇੱਕ ਹੈਗਾ 82888 35527।
ਹਾਂਜੀ ਠੀਕ ਹੈ ਜੀ।
ਹਾਂਜੀ ਠੀਕ ਹੈ।
ਠੀਕ ਹੈ ਪ੍ਰਤਾਪ ਸਿੰਘ,
ਚੁੱਕ ਦੋ ਪੱਟੀ, ਹੁਣ ਤਗੜੇ ਹੋ ਗਏ, ਨੱਪ ਦੋ ਕਿੱਲੀ।
ਬਸ ਜੀ ਤੁਹਾਡੇ
ਹਾਂਜੀ
ਠੀਕ ਹੈ।
ਉਡੀਕ ਕਰਨ ਡਏ ਸੀ, ਨੱਪਦੀ ਗਿੱਲੀ ਗਏ।
ਆ
ਆਹੋ, ਭਰਾਵਾਂ ਨੂੰ ਆਪਾਂ ਨੂੰ ਭਰਾਵਾਂ ਦਾ ਪਿਆਰ ਮਿਲਦਾ ਵਾ, ਭਰਾਵਾਂ ਨਾਲ ਆਪਾਂ ਸਹਿਮਤ ਆ ਤੇ ਅਗਲੀ ਵਾਰ ਇਹਨਾਂ ਨੂੰ ਜਾਤੀ ਕਿੱਲੀ ਨੱਪ ਦਾਂਗੇ।
ਹਾਂ ਹਾਂ
ਜਿੱਦਣ ਮਾਲ ਵੇਖਿਆ ਅਸੀਂ ਦਿਹਾੜੀ ਡੰਗ ਨੂੰ ਫੇਰ ਸੁੱਟ ਦੇਣੀ।
ਬਸ
ਹਾਂ,
ਹਾਂਜੀ।
ਆ ਜਾਓ, ਆ ਸ਼ੇਅਰ ਦੱਬ ਕੇ
ਦੱਬ ਕੇ ਕਰੀ ਜਾਓ ਸ਼ੇਅਰ ਇੱਕ ਕਰਦੇ
ਨਾਲ ਹੀ ਆਪਾਂ ਵਿਆਹ ਵੇਖੀ ਜਾਂਦੇ ਤੇ ਨਾਲ ਹੀ ਵੀਡੀਓ ਪਾਈ ਜਾਂਦੇ।
ਨਾਲ ਹੀ ਵਿਆਹ ਵੇਖੀ ਜਾਂਦੇ।
ਵਿਆਹ ਵਾਲੇ ਦਿਨ ਤਾਂ ਵਿਕਾਉਂਦਾ ਹੋਵੇ।
ਹਾਂਜੀ।
ਇਸੇ ਤਰ੍ਹਾਂ ਹੀ ਹੈ।
ਹਾਂਜੀ।
ਚਲੋ, ਚਾਹੀਦਾ।
ਨਾਲ ਹੀ ਸੰਧੂ ਸਾਹਿਬ ਨੇ ਵੇਖਣੇ।
ਕੰਮ ਦੀ ਥਾਂ ਕੰਮ ਵੀ ਕਰਨਾ ਚਾਹੀਦਾ।
ਨਾਲ ਹੀ ਸੰਧੂ ਸਾਹਿਬ ਨੇ ਵੇਖਣਾ, ਸੰਧੂ ਸਾਹਿਬ ਨੇ ਕਿੱਥੇ ਜਾਣਾ?
ਬਾਕੀ ਤੋਰਾ ਫੇਰਾ ਵੀ ਜ਼ਰੂਰੀ ਹਾਂ।
ਸੰਧੂ ਸਾਹਿਬ ਨੇ ਨਾਲ ਹੀ ਵਿਆਹ ਵੇਖਣੇ।
ਸੰਧੂ ਸਾਹਿਬ ਨੂੰ ਵੀ ਕਹਾਂਗੇ ਤੇ ਭਰਾ।
ਹਾਂ, ਕੋਈ ਨੀ, ਕੋਈ ਨੀ, ਜ਼ਰੂਰ ਜੀ ਜ਼ਰੂਰ।
ਹਾਂਜੀ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਹ ਨਗ ਤੁਹਾਨੂੰ ਦਿਖਾਉਣੇ ਸੀ ਵੀਰ ਜੱਸ ਉਹਨਾਂ ਦੇ ਘਰੋਂ, ਠੀਕ ਆ ਜੀ, ਇਸ ਕਿੱਲੇ ਤੋਂ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਿਹਾ ਕਰੂਗਾ, ਠੀਕ ਆ ਜੀ। ਮੇਰਾ ਭਰਾ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ, ਠੀਕ ਆ ਜੀ, ਪਸ਼ੂ ਵੇਖਦੇ ਰਿਹਾ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਤੋਕੜ ਗੱਬਣ ਨਗ, ਸੱਜਰ ਵਹਿੜਾਂ, ਮੱਝਾਂ ਕੀ ਹੋਈਆਂ ਝੋਟੀਆਂ, ਸਾਰਾ ਕੁਝ ਹੀ ਮਾਲ ਜਿਹੜਾ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦਾ ਰਹਿੰਦਾ। ਨਵੇਂ ਆਏ ਗਏ ਪਸ਼ੂਆਂ ਦੀ ਤੁਸੀਂ ਡਿਟੇਲ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।